ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਘੋਰ ਸਮੁੰਦਰ ਮੈਂ ਬੁੱਡ ਕਾਲ ਘੋਰ ਸਮੁੰਦਰ ਮੈਂ ਬੁੜਕ ਤੇ, ਕਾਲ ਘੋਰ ਸਮੁੰਦਰ।
ਗੁਰਦੁਆਰਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, ਲਲਹੇੜੀ ਰੋਡ, Khanna ਵਿਖੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਾਸਾਨੀ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਗੁਰਦੁਆਰਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, ਲਲਹੇੜੀ ਰੋਡ, Khanna ਵਿਖੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਾਸਾਨੀ ਸ਼ਹਾਦਤ, ਮਹਾਨ ਸ਼ਹੀਦੀ ਗੁਰਪੁਰਬ ਬੜੀ ਸ਼ਰਧਾ ਭਾਵਨਾ ਸਤਕਾਰ ਸਹਿਤ ਮਨਾਇਆ ਗਿਆ।
ਹੁਣ ਇਹ ਕਰਤਾ ਧਰਤਾ ਬਣ ਜਾਂਦੇ ਨੇ ਮੁਰਤਜ਼ਾ ਖਾਨ ਤੇ ਫਿਰ ਚੰਦੂ, ਕਿਉਂਕਿ ਚੰਦੂ ਕੋਲ ਆਪ ਕੋਲ ਏਡੀ ਵੱਡੀ ਪਾਵਰ ਨਹੀਂ ਵੀ ਉਹਦੇ ਕਹੇ ਤੇ ਏਡੇ ਵੱਡੇ ਤਸੀਹੇ ਦਿੱਤੇ ਜਾਣ। ਮਹਾਰਾਜ ਜੀ ਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਜਾਂਦੇ ਆ। ਮਹਾਰਾਜ ਨੇ ਜਾਣ ਤੋਂ ਪਹਿਲਾਂ ਆਪਣੇ ਆਪ ਨੂੰ ਗੁਰਤਾ ਗੱਦੀ ਦਿੱਤੀ, ਨਾਲ ਮਹਾਰਾਜ ਨੇ ਆਖਿਆ ਵੀ ਆਪਣੀ ਤਲਵਾਰ ਨੂੰ ਹੁਣ ਜ਼ੁਬਾਨ ਬਣਾ ਲਓ, ਕਿਉਂਕਿ ਸਰਕਾਰਾਂ ਆਹ ਜ਼ੁਬਾਨ ਨੂੰ ਨਹੀਂ ਸਮਝ। ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਕੇ ਲਾਹੌਰ ਦੀ ਧਰਤੀ ਤੇ ਪਹੁੰਚਦੇ। ਮਹਾਰਾਜ ਨੂੰ ਬੰਦ ਕੋਠੜੀ ਵਿੱਚ ਵੀ ਰੱਖਿਆ ਗਿਆ, ਭੁੱਖੇ ਵੀ ਰੱਖਿਆ। ਨਾਤਾ ਲੈ ਲਓ, ਬਖਸ਼ੇ ਜਾਵਾਂਗੇ। ਮਹਾਰਾਜ ਕਹਿੰਦੇ ਨਹੀਂ, ਦੇ ਦਿਓ। ਕਦੇ ਕਹਿ ਦਿੰਦੇ ਨੇ ਤੁਸੀਂ ਗੁਰੂ ਗ੍ਰੰਥ ਸਾਹਿਬ ਅੰਦਰ ਮੁਹੰਮਦ ਸਾਹਿਬ ਦੀ ਤਾਰੀਫ ਕਰਦੇ ਹੋ। ਸੰਗਤ ਦਾ ਪੈਸਾ ਬਹੁਤ ਹੈ, ਮਹਾਰਾਜ ਕਹਿੰਦੇ 2 ਲੱਖ ਤੋਂ ਮੈਂ ਤੁਹਾਨੂੰ ਦੱਸ ਵੀ ਦੇ, ਪਰ ਜਿਹੜਾ ਪੈਸਾ ਸੰਗਤ ਦਾ ਆਇਆ। ਫਿਰ ਇਲਜ਼ਾਮ ਇੰਨੇ ਲਗਾ ਦਿੱਤੇ ਗਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਮੈਂ ਝੂਠ ਦੇ ਅੱਗੇ ਗੋਡੇ ਨਹੀਂ ਟੇਕਣੇ, ਤੁਸੀਂ ਜੋ ਕਰਨਾ ਹੈ ਕਰੋ। ਫਿਰ ਇਤਿਹਾਸ ਤੁਸੀਂ ਜਾਣਦੇ ਹੋ, ਮਹਾਰਾਜ ਨੂੰ ਤੱਤੀ ਲੋਅ ਤੇ ਬਹਾਇਆ ਜਾਂਦਾ ਹੈ। ਉਸ ਵੇਲੇ ਫਿਰ ਭੜਭੂੰਜੇ ਜੀ ਤੋਂ ਇੱਥੇ ਬਸ ਨਹੀਂ ਹੁੰਦੀ, ਉੱਪਰ ਦੀ ਦੇਗ ਵਿੱਚ ਬਹਾਇਆ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਿਨ ਅਰਜਨ ਦੇਵ ਗੁਰੂ।
ਕਲ ਘੋਰ ਸਮੁੰਦਰ ਮੈਂ ਬੁੜਕ ਤੇ, ਕਲ ਘੋਰ ਸਮੁੰਦਰ ਮੈਂ
ਕਲ ਘੋਰ ਸਮੁੰਦਰ, ਕਲ ਘੋਰ ਸਮੁੰਦਰ ਮੈਂ ਬੁੜਕ,
ਕਾਲ ਘੋਰ ਸਮੁੰਦਰ ਮੈਂ ਬੁੜਕ ਤੇ, ਕਾਲ ਘੋਰ ਸਮੁੰਦਰ ਮੈਂ ਬੁੜਕ।
ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ। ਵਾਹਿਗੁਰੂ ਸਾਹਿਬ ਜੀਓ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।